ਜਿਹੜੀ ਆਪਾਂ ਪਿੱਛੇ ਦੇਖ ਰਹੇ ਹਾਂ, ਇਹ ਇੱਕ ਦਰਿਆ ਨੀਗਾ, ਇਹ ਦਰਿਆ ਨੇ ਇੱਕ ਵਹਿਣ ਚੇਂਜ ਕੀਤਾ ਸੀ। ਇੱਥੇ ਲੋਕਾਂ ਦਾ ਝੋਨਾ ਸੀ। ਹੜ੍ਹ ਪਾਣੀ ਆ ਜੇ ਕੋਈ ਗੱਲ ਨਹੀਂ, ਪਰ ਜਿਹੜੀ ਚਾਰ ਚਾਰ ਫੁੱਟ ਰੇਤ ਭਰ ਗਈ ਉਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਆ। ਅਸੀਂ ਇੱਥੇ ਦੁਬਾਰਾ ਕੱਲ੍ਹ ਜਿਹੜਾ ਪੱਚੀ ਤਰੀਕ ਨੂੰ ਮੋਰਚਾ ਲਾਇਆ ਵਾ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਜੋ ਵੀ ਤੁਹਾਡੇ ਕੋਲੋਂ ਸੰਦ ਸਹੇੜਾ ਹੈਗਾ ਵਾ ਇਸ ਕੰਮ ਲਈ ਵਰਤ ਸਕਦੇ ਆ, ਉਹ ਲੈ ਕੇ ਆਓ। ਜਿਹੜੀ ਡੀਜ਼ਲ ਦੀ ਸੇਵਾ ਵਾ ਉਹ ਖਾਲਸਾ ਏਡ ਵੱਲੋਂ ਹੋਊਗੀ। ਇਹ ਵੀ ਕਰਾਂਗੇ। ਆਓ ਰਲ ਮਿਲ ਕੇ ਹੰਬਲਾ ਮਾਰੀਏ ਤੇ ਇਹਨਾਂ ਪਰਿਵਾਰਾਂ ਦੀ ਅਗਲੀ ਫਸਲ ਇਹਨਾਂ ਨੂੰ ਪੈਰਾਂ ਸਿਰ ਕਰਕੇ ਦਈਏ।
ਲਗਾਤਾਰ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅਸੀਂ ਇਸ ਵਕਤ ਵੀ ਮੌਜੂਦ ਹੈਗੇ ਹਾਂ ਰਾਵੀ ਦਰਿਆ ਨੇੜੇ। ਦੇਖ ਸਕਦੇ ਹੋ ਮੇਰੇ ਮਗਰ ਜੋ ਇਹ ਜਗ੍ਹਾ ਹੈਗੀ ਆ, ਤਾਂ ਇਹ ਇੱਕ ਪਿੰਡ ਦੀ ਜਿਹੜੀਆਂ ਪੈਲੀਆਂ ਸੀਗੀਆਂ ਇੱਥੇ, ਜਿੱਥੇ ਕਿ ਪਾਣੀ ਨੇ ਮਾਰ ਕੀਤੀ ਹੈ। ਤਾਂ ਉੱਥੇ ਹੀ ਜਿੱਥੇ ਸਾਹਮਣੇ ਬੰਨੇ ਤੁਸੀਂ ਵੇਖ ਸਕਦੇ ਹੋ ਪੈਲੀ ਪੱਧਰੀ ਕਰਨ ਦਾ ਕੰਮ ਜਿਹੜਾ ਇੱਥੇ ਚੱਲ ਰਿਹਾ, ਤਾਂ ਉੱਥੇ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਤਾਂ ਉਸ ਤੋਂ ਵੀ ਤਿੰਨ ਕਿੱਲੇ ਪਰਾਂ ਜਿਹੜਾ ਦਰਿਆ ਪਹਿਲਾਂ ਹੁੰਦਾ ਸੀਗਾ, ਲੇਕਿਨ ਹੜ੍ਹ ਦੇ ਕਾਰਨ, ਪਾਣੀ ਆਉਣ ਦੇ ਕਾਰਨ ਜੋ ਇਹ ਦਰਿਆ ਆ ਇਹ ਇਸ ਪਿੰਡ ਦੇ ਉੱਤੇ ਜਦੋਂ ਮਾਰ ਕੀਤੀ ਆ। ਦੱਸ ਦਈਏ ਕਿ ਗੁਰਚੱਕ ਪਿੰਡ ਆ ਜਿੱਥੇ ਆਪਾਂ ਮੌਜੂਦ ਹੈਗੇ ਆ। ਤਾਂ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ, ਤਾਂ ਇੱਥੇ ਬਾਰਾਂ ਤੋਂ ਪੰਦਰਾਂ ਪੰਦਰਾਂ ਫੁੱਟ ਜਿਹੜਾ ਪਾਣੀ ਜਦੋਂ ਹੜ੍ਹ ਆਉਂਦੇ ਆ ਤਾਂ ਉਸ ਵਕਤ ਇਸ ਜਗ੍ਹਾ ਤੇ ਬਾਰਾਂ ਤੋਂ ਪੰਦਰਾਂ ਫੁੱਟ ਪਾਣੀ ਆ ਜਾਂਦਾ। ਤਾਂ ਲਗਾਤਾਰ ਖਾਲਸਾ ਏਡ ਵੱਲੋਂ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਹੈ। ਸਾਹਮਣੇ ਦੇਖ ਸਕਦੇ ਹੋ ਟਰੈਕਟਰ ਜਿਹੜੇ ਹੈਗੇ ਨੇ ਪੈਲੀ ਪੱਧਰੀ ਕਰਨ ਦਾ ਕੰਮ ਜਿਹੜਾ ਜ਼ੋਰਾਂ ਤੇ ਜਿਹੜੇ ਕਰ ਰਹੇ ਨੇ, ਲੇਕਿਨ ਇੱਥੋਂ ਦੀ ਸਾਹਮਣੇ ਤਰਫਾ ਜਾਣ ਨੂੰ ਵੀ ਜੇ ਕਹਿ ਲਈਏ ਕਾਫੀ ਤਸ਼ੱਦਦ ਜਿਹੜੀ ਆ, ਤਸ਼ੱਦਦ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ, ਕਾਫੀ ਤਸ਼ੱਦਦ ਕਰਨੀ ਪੈਂਦੀ ਹੈ। ਤਾਂ ਇਹ ਹਾਲਾਤ ਗਰਾਊਂਡ ਜ਼ੀਰੋ ਤੋਂ ਨੇ। ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਪਿੰਡਾਂ ਦੀਆਂ, ਘਰਾਂ ਦੀਆਂ, ਕਿ ਜਿਹੜੇ ਨੁਕਸਾਨ ਹੋਏ ਨੇ। ਤਾਂ ਲਗਾਤਾਰ ਪਹਿਲੇ ਦਿਨ ਤੋਂ ਜੇ ਆਪਾਂ ਗੱਲ ਕਰ ਲਈਏ ਤਾਂ ਵੱਖ-ਵੱਖ ਜਿੱਥੇ ਜਥੇਬੰਦੀਆਂ ਅੱਗੇ ਆਈਆਂ, ਉੱਥੇ ਖਾਲਸਾ ਏਡ ਵੀ ਪਹਿਲੇ ਦਿਨ ਤੋਂ ਹੀ ਜਿਹੜੀ ਸੇਵਾ ਨਿਭਾਉਂਦੀ ਦਿਖਾਈ ਦੇ ਰਹੀ ਸੀਗੀ। ਤਾਂ ਅੱਜ ਸਭ ਤੋਂ ਔਖਾ ਟਾਸਕ ਕਹਿ ਸਕਦੇ ਹਾਂ ਸੇਵਾ ਦਾ, ਕਿਉਂਕਿ ਦਰਿਆ ਤੇ ਪਹੁੰਚਣਾ ਬੜੀ ਵੱਡੀ ਗੱਲ ਆ। ਤਾਂ ਦਰਿਆ ਤੇ ਆ ਕੇ ਇੱਥੇ ਜਿਹੜੀ ਸੇਵਾ ਨਿਭਾਉਣੀ ਬੜੀ ਵੱਡੀ ਗੱਲ ਹੈ। ਤਾਂ ਸਾਡੇ ਨਾਲ ਦਵਿੰਦਰ ਸਿੰਘ ਜੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਤਾਂ ਭਾਜੀ ਇਸ ਮੌਕੇ ਦੇ ਉੱਤੇ ਆਉਣਾ ਹੀ ਬੜੀ ਵੱਡੀ ਗੱਲ ਹੈ। ਸੇਵਾ ਕਰ ਰਹੇ ਆ ਸਾਰੇ ਗੁਰਸਿੱਖ ਵੀਰ ਜਿਹੜੇ ਆਪਣੇ ਇੱਥੇ ਸੇਵਾ ਨਿਭਾਉਂਦੇ ਦਿਖਾਈ ਦੇ ਰਹੇ ਆ। ਤਾਂ ਕਦੋਂ ਦੀ ਇਹ ਸੇਵਾ ਜਿਹੜੀ ਆ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ?
ਸਭ ਤੋਂ ਪਹਿਲਾਂ ਤੇ ਮੈਂ jagbani ਮੀਡੀਆ ਦਾ ਧੰਨਵਾਦ ਕਰਦਾ ਨਾ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਲੈ ਕੇ ਜਿਹੜੀਆਂ ਕਵਰੇਜ ਟਾਈਮ ਟੂ ਟਾਈਮ ਕਰਕੇ ਜਿਹੜੀਆਂ ਕੈਮਰੇ ਦੇ ਅੱਖ ਦੇ ਨਾਲ ਇਹ ਦੇਸ਼ ਵਿਦੇਸ਼ ਤੱਕ ਖਬਰ ਪਹੁੰਚਦੀ ਆ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀ ਆਪਾਂ ਪਿੱਛੇ ਦੇਖ ਰਹੇ ਹਾਂ, ਇਹ ਇੱਕ ਦਰਿਆ ਨੀਗਾ, ਇਹ ਦਰਿਆ ਨੇ ਇੱਕ ਵਹਿਣ ਚੇਂਜ ਕੀਤਾ ਸੀ। ਇੱਥੇ ਲੋਕਾਂ ਦਾ ਝੋਨਾ ਸੀ। ਅੱਜ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਪਲੱਸ ਦੋ ਦਿਨ ਹੋ ਗਏ ਆ। ਜੇ ਇਹ ਨਾ ਆਫਤ ਆਉਂਦੀ ਤੇ ਅੱਜ ਇੱਥੋਂ ਝੋਨੇ ਦੀਆਂ ਟਰਾਲੀਆਂ ਭਰ ਭਰ ਕੇ ਲੋਕਾਂ ਨੇ ਖੜਨੀਆਂ ਸੀ। ਹੁਣ ਦੇਖੋ ਕਿਹੜੀ ਮੁਸੀਬਤ ਆ ਗਈ ਇਹਨਾਂ ਤੇ।
ਹੜ੍ਹ ਪਾਣੀ ਆ ਜੇ ਕੋਈ ਗੱਲ ਨਹੀਂ, ਪਰ ਜਿਹੜੀ ਚਾਰ ਚਾਰ ਫੁੱਟ ਰੇਤ ਭਰ ਗਈ ਉਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਆ, ਉਹ ਇਹ ਪੂਰੀ ਨਹੀਂ ਕਰ ਸਕਦੇ। ਛੋਟੇ ਜ਼ਿਮੀਂਦਾਰ ਆ, ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਜ਼ਿਮੀਂਦਾਰ, ਕਈਆਂ ਵਿਚਾਰਿਆਂ ਕੋਲ ਟਰੈਕਟਰ ਵੀ ਨਹੀਂ ਹੈਗਾ। ਉਹ ਇਹ ਮਹਿੰਗੇ ਸੰਦ ਕਿੱਥੋਂ ਲੈ ਕੇ ਕਿੱਦਾਂ ਰੇਤ ਪੂਰੀ ਕਰਨਗੇ? ਉਹਨਾਂ ਵਾਸਤੇ ਇੱਕ ਬਹੁਤ ਵੱਡੀ ਮੁਸੀਬਤ ਸੀ। ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਏ ਸੀ ਨਾ, ਉਦੋਂ ਵੀ ਅਸੀਂ ਇਹਨਾਂ ਦੀ ਖਾਲਸਾ ਏਡ ਵੱਲੋਂ ਸਪੋਰਟ ਹੋਈ ਸੀ, ਬੰਨ੍ਹ ਤੇ ਤੋੜਿਆਂ ਦੀ, ਜੋ ਵੀ ਇਹਨਾਂ ਦੀ ਰਿਕੁਆਇਰਮੈਂਟ ਹੈਗੀ ਸੀ, ਤਾਰ ਦੀ ਸੀ। ਇਹਨਾਂ ਪਰਿਵਾਰਾਂ ਕੋਲੋਂ ਸਾਡੇ ਖਾਲਸਾ ਏਡ ਦੇ ਨੰਬਰ ਹੈਗੇ ਸੀ, ਇਹਨਾਂ ਦਾ ਫੋਨ ਸਾਨੂੰ ਆਉਂਦਾ ਵਾ ਵੀ ਸਾਡੇ ਵੱਲ ਵੀ ਆਓ ਤੁਸੀਂ। ਅੱਗੇ ਜਦੋਂ ਰੈਸਕਿਊ ਟਾਈਮ ਤੇ ਅਸੀਂ ਆਉਂਦੇ ਰਹੇ ਸਾਂ, ਹੁਣ ਪਾਣੀ ਲੱਥੇ ਤੋਂ ਪਤਾ ਇਹਨਾਂ ਨੂੰ ਲੱਗਾ ਵੀ ਸਾਡੀ ਜ਼ਮੀਨਾਂ ਦੇ ਆਹ ਹਾਲ ਹੋ ਗਏ ਨੇ। ਆਣ ਕੇ ਜਦੋਂ ਸਾਡੀ ਟੀਮ ਨੇ ਦੇਖਿਆ, ਫਿਰ ਅਸੀਂ ਇੱਕ ਜਾਇਜ਼ਾ ਕੀਤਾ ਵੀ ਕਿੱਦਾਂ ਕੰਮ ਸ਼ੁਰੂ ਕਰੀਏ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਇੱਕ ਸਾਲ ਸਾਡਾ ਪ੍ਰੋਜੈਕਟ ਚੱਲਦਾ ਰਿਹਾ ਸੀ ਜਿਹੜੀਆਂ ਜ਼ਮੀਨਾਂ ਪੱਧਰੀਆਂ ਕਰਨ ਦਾ। ਅਸੀਂ ਇੱਥੇ ਦੁਬਾਰਾ ਕੱਲ੍ਹ ਜਿਹੜਾ ਪੱਚੀ ਤਰੀਕ ਨੂੰ ਮੋਰਚਾ ਲਾਇਆ ਵਾ, ਇੱਥੇ ਜ਼ਮੀਨਾਂ ਨੂੰ ਪੱਧਰੀਆਂ ਕਰਨਾ, ਰੇਤਾ ਜਿਹੜੀ ਚਾਰ ਚਾਰ ਫੁੱਟ ਇਹਨਾਂ 'ਚ ਭਰ ਗਈ ਆ, ਇਹਨੂੰ ਜਿਹੜੇ ਡੂੰਘੇ ਟੋਇਆਂ ਵਿੱਚ ਸੁੱਟਣਾ ਜਾਂ ਪਰਲੇ ਬੰਨੇ ਬੰਨ੍ਹ ਤੇ ਲੈ ਕੇ ਜਾਣਾ, ਉਹ ਦੁਬਾਰਾ ਇਹਨਾਂ ਪਰਿਵਾਰਾਂ ਨੂੰ ਜਿਹੜੀ ਆ ਅਸੀਂ ਵਾਹੀਯੋਗ ਜ਼ਮੀਨ ਕਰਕੇ ਦੇਣੀ ਆ, ਤਾਂ ਕਿ ਜਿਹੜੀ ਇੱਕ ਫਸਲ ਮਰ ਗਈ ਆ ਦੂਜੀ ਫਸਲ ਆਪਣੀ ਟਾਈਮ ਟੂ ਟਾਈਮ ਬੀਜ ਸਕਣ।
ਲੇਕਿਨ ਜੋ ਹਾਲਾਤ ਅਸੀਂ ਦੇਖ ਰਹੇ ਹਾਂ ਤਾਂ ਇੱਥੇ ਤਾਂ ਸੇਵਾ ਕਰਨੀ ਹੀ ਬੜੀ ਮੁਸ਼ਕਿਲ ਹੈਗੀ ਆ, ਕਿਉਂਕਿ ਪਾਣੀ ਇੱਥੇ ਵੀ ਹਾਲ ਦੀ ਘੜੀ ਵੀ ਜਿਹੜਾ ਪਾਣੀ ਰੁਕਿਆ, ਕਾਫੀ ਜ਼ਿਆਦਾ ਪਾਣੀ ਜਿਹੜਾ ਇੱਥੇ ਰੁਕਿਆ ਹੋਇਆ।
ਹਾਂਜੀ, ਪਾਣੀ ਬਹੁਤ ਆ, ਉਧਰ ਜਾਣਾ ਹੀ ਔਖਾ ਵਾ। ਪਰ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵੀ ਪੰਜਾਬ ਦੇ ਯੋਧੇ ਜਿੱਧਰ ਵੀ ਟੱਕਰ ਲਾ ਲੈਣ ਫਿਰ ਇਹ ਦਰਿਆਵਾਂ ਨੂੰ ਬੰਨ੍ਹ ਲਾ ਸਕਦੇ ਨੇ। ਉਹ ਚੀਜ਼ ਇੱਥੇ ਹੋਈ ਪਈ ਆ, ਇਹਨਾਂ ਨੇ ਦਰਿਆਵਾਂ ਨੂੰ ਬੰਨ੍ਹ ਲਾਉਣ ਵਾਲਾ ਕੰਮ ਕੀਤਾ ਵਾ। ਅੱਜ ਇੱਥੇ ਆਪਾਂ ਹੁਣ ਖਲੋਤੇ, ਇੱਥੋਂ ਇੱਕ ਰਸਤਾ ਜਾਂਦਾ ਵਾ, ਪਰ ਇਸ ਟਾਈਮ ਪਾਣੀ ਨਾਲ ਡੁੱਬਿਆ ਪਿਆ ਵਾ। ਦੂਜੇ ਰਸਤੇ ਥਾਣੀ ਅਸੀਂ ਕੱਲ੍ਹ ਟਰੈਕਟਰਾਂ ਨੂੰ ਬੜੀ ਮੁਸ਼ਕਲ ਦੇ ਨਾਲ ਉਸ ਜਗ੍ਹਾ ਤੇ ਪਹੁੰਚਾਇਆ ਵਾ ਤੇ ਉੱਥੇ ਕੰਮ ਸ਼ੁਰੂ ਕੀਤਾ ਵਾ। ਆਉਣ ਵਾਲੇ ਇੱਕ ਦੋ ਦਿਨਾਂ ਤੱਕ ਇਹ ਜਿਹੜਾ ਰਾਹ ਚਾਲੂ ਹੋ ਜਾਣਾ ਵਾ, ਉੱਥੇ ਸਾਡਾ ਪਹੁੰਚਣਾ ਸੌਖਾ ਹੋ ਜਾਣਾ ਵਾ। ਪਰ ਇੱਕ ਦਰਿਆ ਨੂੰ ਬੰਨ੍ਹ ਲਾਉਣ ਵਾਲੀ ਗੱਲ ਆ, ਇਹ ਪੰਜਾਬੀ ਯੋਧੇ ਲੱਗੇ ਆ। ਇਹ 'ਚ ਮੈਂ ਧੰਨਵਾਦ ਕਰਦਾ ਵਾਂ ਮਾਨਸੇ ਡਿਸਟ੍ਰਿਕਟ ਤੋਂ ਰੁੜਕੀ ਪਿੰਡ ਤੋਂ ਜਿਹੜੇ ਪੰਤਾਲੀ ਟਰੈਕਟਰ ਇੱਥੇ ਲੈ ਕੇ ਆਏ ਸੇਵਾ ਤੇ, ਉਹਨਾਂ ਪੰਜ ਦਿਨ ਸੇਵਾ ਕਰਨੀ ਆ। ਅਸੀਂ ਮੀਡੀਆ ਦੇ ਜ਼ਰੀਏ ਪੰਜਾਬ ਪੰਜਾਬ ਜਿੱਥੇ ਜਿੱਥੇ ਵੀ ਵੱਸਦੇ ਨੇ ਲੋਕ, ਆਪਣੇ ਵੀ ਝੋਨੇ ਦਾ ਸੀਜ਼ਨ ਹਰ ਜਗ੍ਹਾ ਤੇ ਹੈਗਾ ਵਾ, ਪਰ ਆਪਾਂ ਇਹਨਾਂ ਦਾ ਝੋਨਾ ਤੇ ਖਤਮ ਹੋ ਗਿਆ, ਪਰ ਆਉਣ ਵਾਲੀ ਫਸਲ ਇਹਨਾਂ ਨੂੰ ਟਾਈਮ ਟੂ ਟਾਈਮ ਬਚਾ ਕੇ ਦਈਏ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਜੋ ਵੀ ਤੁਹਾਡੇ ਕੋਲੋਂ ਸੰਦ ਸਹੇੜਾ ਹੈਗਾ ਵਾ ਇਸ ਕੰਮ ਲਈ ਵਰਤ ਸਕਦੇ ਆ, ਉਹ ਲੈ ਕੇ ਆਓ। ਜਿਹੜੀ ਡੀਜ਼ਲ ਦੀ ਸੇਵਾ ਵਾ ਉਹ ਖਾਲਸਾ ਏਡ ਵੱਲੋਂ ਹੋਊਗੀ। ਜੇ ਕਿਤੇ ਫੋਗ ਲਾਈਨਾਂ ਜਾਂ ਜੇਸੀਬੀਆਂ ਵੀ ਕਿਸੇ ਨੇ ਸੇਵਾ 'ਚ ਲੈ ਕੇ ਆਉਣੀਆਂ ਵਾ, ਉਹਦੇ ਲਈ ਵੀ ਅਸੀਂ ਡੀਜ਼ਲ ਦੀ ਸੇਵਾ ਕਰਾਂਗੇ, ਟਰੈਕਟਰਾਂ ਲਈ ਵੀ ਕਰਾਂਗੇ। ਆਓ ਰਲ ਮਿਲ ਕੇ ਹੰਬਲਾ ਮਾਰੀਏ ਤੇ ਇਹਨਾਂ ਪਰਿਵਾਰਾਂ ਦੀ ਅਗਲੀ ਫਸਲ ਇਹਨਾਂ ਨੂੰ ਪੈਰਾਂ ਸਿਰ ਕਰਕੇ ਦਈਏ।
ਦਵਿੰਦਰ ਜੀ, ਖਾਲਸਾ ਏਡ ਸ਼ੁਰੂ ਤੋਂ ਹੀ ਅਸੀਂ ਦੇਖ ਰਹੇ ਹਾਂ ਹਰ ਉਸ ਜਗ੍ਹਾ ਤੇ ਪਹੁੰਚਦਾ ਜਿੱਥੇ ਕਾਫੀ ਕੁਦਰਤ ਦੀ ਮਾਰ ਵੱਜਦੀ ਆ, ਚਾਹੇ ਇਹ ਨਹੀਂ ਇਕੱਲਾ ਪੰਜਾਬ ਹੋਵੇ, ਹਿਮਾਚਲ, ਹਰਿਆਣਾ ਜਾਂ ਅਦਰ ਸਟੇਟ ਜਿਹੜੀਆਂ ਵੀ ਹੈਗੀਆਂ, ਕਸ਼ਮੀਰ, ਉੱਤਰਾਖੰਡ, ਕਿਤੇ ਵੀ ਹਰ ਜਗ੍ਹਾ ਤੇ ਜਾਂਦੇ। ਲੇਕਿਨ ਇਸ ਵਾਰ ਪੰਜਾਬ ਦੇ ਨਾਲ ਬਾਹਰਲੀਆਂ ਸੂਬੇ ਜੇ ਆਪਾਂ ਗੱਲ ਕਰੀਏ ਤਾਂ ਕੋਈ ਵੀ ਨਹੀਂ ਵੱਡੇ ਪੱਧਰ ਖੁੱਲ੍ਹ ਕੇ ਜਿਹੜਾ ਸਾਹਮਣੇ ਆਇਆ।
ਬਿਲਕੁਲ ਜੀ, ਅਸੀਂ ਜਿਹੜੀ ਖਾਲਸਾ ਏਡ ਵਾ, ਅਸੀਂ ਉਹਦੇ ਤੇ ਸੂਬਾ ਨਹੀਂ ਰੱਖਦੇ। ਕਿਸੇ ਵੀ ਕੰਟਰੀ 'ਚ ਜਾਂ ਮੰਨ ਲਓ ਕਿਤੇ ਜੰਗ ਵੀ ਲੱਗੀ ਆ, ਉੱਥੇ ਵੀ ਅਸੀਂ ਲੰਗਰ ਲਾਏ ਨੇ ਦੂਜੀਆਂ ਕੰਟਰੀਆਂ ਦੇ ਵਿੱਚ ਜਾ ਕੇ ਵੀ। ਜਿਹੜੀ ਇੱਕ ਮਨੁੱਖਤਾ ਦੀ ਸੇਵਾ ਦਾ ਜਿਹੜਾ ਵਾ ਗੁਰੂ ਨਾਨਕ ਦੇਵ ਦਾ ਸੰਦੇਸ਼ ਆ ਵੀ ਹਰ ਇੱਕ ਨੂੰ ਇੱਕ ਬਰਾਬਰ ਜਿਹਾ ਕਰਕੇ ਦੇਖਣਾ ਵਾ, ਉਸੇ ਸਿਧਾਂਤ ਤੇ ਹੀ ਖਾਲਸਾ ਏਡ ਚੱਲਦੀ ਆ। ਜਾਂ ਉਹ ਪੰਜਾਬ ਦੇ ਕਿਸੇ ਸੂਬੇ 'ਚ ਆਫਤ ਆ ਜੇ ਜਾਂ ਕਿਸੇ ਵੀ ਕੰਟਰੀ 'ਚ ਆਫਤ ਆ ਜੇ, ਉੱਥੇ ਅਸੀਂ ਸਭ ਤੋਂ ਪਹਿਲਾਂ ਪਹੁੰਚ ਕੇ ਜੋ ਵੀ ਸਾਡੇ ਵੱਲੋਂ ਸੇਵਾ ਉਸ ਗਰਾਊਂਡ ਦੀ ਅਸੈਸਮੈਂਟ ਕਰਕੇ, ਕਿਤੇ ਪ੍ਰਸ਼ਾਦੇ ਪਾਣੀ ਦੀ ਆ, ਕਿਤੇ ਮੈਡੀਕਲ ਦੀ ਚੱਲਦੀ ਆ। ਹੁਣ ਇੱਥੇ ਸਭ ਤੋਂ ਪਹਿਲਾਂ ਜਿਹੜਾ ਸੀ ਰੈਸਕਿਊ ਦੀ ਚੱਲੀ ਆ, ਉਦੋਂ ਬਾਅਦ ਮੈਡੀਕਲ ਦੇ ਕੈਂਪ ਅਜੇ ਵੀ ਸਾਡੇ ਪਿੰਡਾਂ ਚੱਲ ਰਹੇ ਨੇ। ਹੁਣ ਅਸੀਂ ਦੇਖਿਆ ਵੀ ਸਮੇਂ ਦੀ ਲੋੜ ਕੀ ਆ, ਜੇ ਅਸੀਂ ਜ਼ਮੀਨਾਂ ਪੱਧਰੀਆਂ ਨਾ ਕੀਤੀਆਂ ਤੇ ਫਿਰ ਇਹ ਇਹਨਾਂ ਦੀ ਅਗਲੀ ਫਸਲ ਵੀ ਲੰਘ ਜਾਣੀ, ਫਿਰ ਤੇ ਸਾਲ ਵਾਲਾ ਗੈਪ ਪੈ ਜਾਣਾ। ਅਸੀਂ ਹੁਣ ਇਹ ਲੰਗਰ ਸ਼ੁਰੂ ਕੀਤਾ ਜ਼ਮੀਨਾਂ ਪੱਧਰੀਆਂ ਕਰਨ ਵਾਲਾ।
ਤਾਂ ਇਹ ਕਿੰਨੇ ਦਿਨ ਹੋ ਗਏ ਆ ਇਹ ਜਿਹੜਾ ਲੰਗਰ ਸ਼ੁਰੂ ਕੀਤੇ ਨੂੰ ਜ਼ਮੀਨਾਂ ਪੱਧਰੀਆਂ ਕਰਨ ਦੇ?
ਇਹ ਅਸੀਂ ਕੱਲ੍ਹ ਜਿਹੜਾ ਪੱਚੀ ਤਰੀਕ ਨੂੰ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਸ਼ੁਰੂ ਕੀਤਾ ਵਾ, ਤੇ ਜਿਸ ਤਰੀਕੇ ਨਾਲ ਟਰੈਕਟਰਾਂ ਦੀ ਗਿਣਤੀ ਵੱਧ ਰਹੀ ਆ, ਇਹ ਜਿੰਨਾ ਕੁ ਏਰੀਆ ਹੈਗਾ ਤਿੰਨਾਂ ਪਿੰਡਾਂ ਦੀ ਜ਼ਮੀਨ ਆ, ਇਹਦੇ ਵਿੱਚ ਅਸੀਂ ਐਸਟੀਮੇਟ ਲਾਉਂਦੇ ਆ, ਜੇ ਮੌਸਮ ਸਹੀ ਰਿਹਾ ਤੇ ਅਸੀਂ ਇੱਕ ਮਹੀਨੇ ਤੱਕ ਇਹ ਜਿਹੜੀਆਂ ਜ਼ਮੀਨਾਂ ਪੂਰੀਆਂ ਬਣਾ ਦਾਂਗੇ, ਵਾਹੀਯੋਗ ਕਰ ਦਾਂਗੇ।
ਮਤਲਬ ਇੱਕ ਮਹੀਨਾ ਜਿਹੜਾ ਇਸ ਇਹਨਾਂ ਜ਼ਮੀਨਾਂ ਨੂੰ ਲੱਗੂਗਾ ਹਲੇ ਠੀਕ ਹੁੰਦੀ?
ਹਾਂਜੀ, ਇੱਕ ਮਹੀਨਾ ਲੱਗ ਜਾਣਾ, ਕਿਉਂਕਿ ਜ਼ਮੀਨਾਂ ਦਾ ਰਕਬਾ ਕਾਫੀ ਆ ਤੇ ਦੂਜਾ ਉਹਨਾਂ ਤੇ ਰੇਤ ਕਾਫੀ ਚੜ੍ਹੀ ਆ, ਇਸ ਕਰਕੇ ਇਹਨੂੰ ਇੱਕ ਮਹੀਨਾ ਸਮਾਂ ਅਸੀਂ ਮੰਨ ਕੇ ਚੱਲਦੇ ਆ। ਬਾਕੀ ਜਿਹੜਾ ਸਾਨੂੰ ਸਹਿਯੋਗ ਹੰਗਾਰਾ ਬਹੁਤ ਵੱਡਾ ਪੰਜਾਬ ਤੋਂ ਮਿਲ ਰਿਹਾ ਵਾ। ਅੱਜ ਵੀ ਸਵੇਰੇ ਮੈਨੂੰ ਤੀਹ ਚਾਲੀ ਟਰੈਕਟਰਾਂ ਦੇ ਫੋਨ ਆ ਗਏ ਆ ਵੀ ਵੀਰੇ ਅਸੀਂ ਕੱਲ੍ਹ ਨੂੰ ਲੈ ਕੇ ਆਵਾਂਗੇ, ਦੋਵਾਂ ਦਿਨਾਂ ਨੂੰ ਲੈ ਕੇ ਆਵਾਂਗੇ, ਆਪਣਾ ਸਮੇਂ 'ਚੋਂ ਸਮਾਂ ਕੱਢ ਕੇ। ਉਹ ਟਰੈਕਟਰਾਂ ਦੇ ਗਰੁੱਪ ਬਣ ਬਣ ਕੇ ਆ ਰਹੇ ਆ ਤੇ ਉਹਦੇ ਹਿਸਾਬ ਦੇ ਨਾਲ ਅਸੀਂ ਕਹਿੰਦੇ ਆ ਵੀ ਅਸੀਂ ਮਹੀਨੇ ਤੋਂ ਪਹਿਲਾਂ ਹੀ ਇਹਨੂੰ ਕੰਪਲੀਟ ਕਰਾਂਗੇ, ਮਹੀਨਾ ਤੇ ਮੰਨ ਕੇ ਚੱਲੇ ਅਸੀਂ।
ਤਾਂ ਕਿੰਨੀ ਜ਼ਮੀਨ ਜਿਹੜੀ ਆ ਕੁੱਲ ਆਪਾਂ ਜੇ ਕਹਿ ਸਕੀਏ ਤਾਂ ਪਰਲੇ ਬੰਨੇ ਕਿੰਨੀ ਕੁ ਜ਼ਮੀਨ ਜਿਹੜੀ ਆ ਸਾਡੇ ਪੰਜਾਬੀਆਂ ਦੀ ਹੈਗੀ ਹੈ?
ਇਹ ਜਿਹੜੀ ਜ਼ਮੀਨ ਹੈ ਜਿਹਦੇ ਵਿੱਚ ਆਪਾਂ ਰੇਤ ਦੇਖ ਰਹੇ ਹਾਂ, ਇਹ ਟੋਟਲ ਤਿੰਨਾਂ ਪਿੰਡਾਂ ਦੀ ਪੰਦਰਾਂ ਤੋਂ ਸੋਲਾਂ ਸੌ ਏਕੜ ਜ਼ਮੀਨ ਆ।
ਸੋਲਾਂ ਸੌ ਏਕੜ ਜ਼ਮੀਨ।
ਹਾਂ, ਸੋਲਾਂ ਸੌ ਏਕੜ ਜ਼ਮੀਨ ਆ, ਜਿਹਦੇ ਵਿੱਚ ਅੱਧੀ ਜ਼ਮੀਨ ਦੇ ਵਿੱਚ ਰੇਤ ਭਰ ਗਈ ਆ ਤੇ ਅੱਧੀ ਜ਼ਮੀਨ ਦੇ ਵਿੱਚ ਟੋਇਆ ਪੈ ਗਿਆ ਵਾ। ਟੋਟਲੀ ਜ਼ਮੀਨ ਬਰਬਾਦ ਹੋ ਗਈ ਆ। ਇਸ ਪਿੰਡ ਦੀ ਮਸਾਂ ਹੀ ਆ ਵੀਹ ਤੋਂ ਪੱਚੀ ਕਿੱਲੇ ਜਿਹੜੀ ਆ ਫਸਲ ਬਚੀ ਆ, ਬਚੀ ਤੇ ਉਹ ਵੀ ਨਹੀਂ ਗਈ, ਪਰ ਇਹ ਆ ਵੀ ਉਹ 'ਚ ਰੇਤ ਨਹੀਂ ਪਈ, ਨਾ ਉਹ 'ਚ ਟੋਆ ਪਿਆ ਨਾ ਰੇਤ ਪਈ ਆ, ਬਾਕੀ ਸਾਰੀ ਜ਼ਮੀਨ ਖਰਾਬ ਹੋ ਗਈ ਆ। ਇਹ ਤਿੰਨਾਂ ਪਿੰਡਾਂ ਦੀ ਪੰਜ ਪੰਜ ਛੇ ਸੌ ਕਿੱਲਾ ਇੱਕ ਪਿੰਡ ਨੂੰ ਆਉਂਦਾ।
ਹੂੰ ਤਾਂ ਇੱਥੋਂ ਬਾਰਡਰ ਕਿੰਨੀ ਦੂਰ ਹੈ?
ਇੱਥੋਂ ਬਾਰਡਰ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਆ ਬਿਲਕੁਲ ਬਾਰਡਰ ਦੇ ਉੱਪਰ ਹੀ ਆਪਾਂ ਜੇ ਮੰਨ ਲਓ ਗੱਲ ਕਰ ਲਈਏ ਨਾ, ਜਿੱਥੇ ਆਪਣੇ ਟਰੈਕਟਰ ਚੱਲ ਰਹੇ ਆ, ਟਰੈਕਟਰਾਂ ਤੋਂ ਅਗਲੇ ਬੰਨੇ ਦਰਿਆ ਵਾ, ਅਗਲੇ ਬੰਨੇ ਸਾਨੂੰ ਪਾਕਿਸਤਾਨ ਦੀਆਂ ਚੈੱਕ ਪੋਸਟਾਂ ਵੀ ਦਿਖਦੀਆਂ ਵਾ, ਅਗਲੇ ਬੰਨੇ ਉਹ ਬਣੀਆਂ ਨਾਲ ਹੀ ਆ।
ਜੀ। ਜੀ, ਤਾਂ ਕਾਫੀ ਔਖਾ ਹੋ ਜਾਂਦਾ ਹੋਊਗਾ ਕਿਉਂਕਿ ਸੇਵਾ ਕਰਨੀ ਇਸ ਤਰ੍ਹਾਂ ਦੇ ਨਾਲ, ਇਹੋ ਜਿਹੇ ਜਿਹੜੇ ਟਾਸਕ ਹੁੰਦੇ ਨੇ ਕਾਫੀ ਅਪ, ਕਿਉਂਕਿ ਜਿੱਥੇ ਸੇਵਾ ਦੀ ਗੱਲ ਆਉਂਦੀ ਆ ਉੱਥੇ ਪੰਜਾਬੀ ਤਾਂ ਅੱਗੇ ਆਉਂਦਾ ਹੀ ਆ, ਲੇਕਿਨ ਆਪਣੀ ਜਾਨ ਦੀ ਪਰਵਾਹ ਵੀ ਜਿਹੜੀ ਆ ਕਈ ਵਾਰ ਉਹ ਵੀ ਨਹੀਂ ਕਰਦੇ ਪੰਜਾਬੀ, ਕਿਉਂਕਿ ਸੇਵਾ ਜਿਹੜੀ ਆ ਕਈਆਂ ਦਾ ਤਾਂ ਇਹੋ ਜਿਹੇ ਬੰਦੇ ਦੇਖੇ ਆ ਭਾਜੀ ਜਿਨ੍ਹਾਂ ਦਾ ਆਪਣਾ ਘਰ ਵੀ ਉੱਜੜ ਗਿਆ ਲੇਕਿਨ ਫੇਰ ਵੀ ਸੇਵਾ ਦੇ ਵਿੱਚ ਡਟੇ ਹੋਏ।
ਬਿਲਕੁਲ ਜੀ, ਇੱਥੇ ਇਸ ਇਲਾਕੇ ਦੇ ਹੀ ਉਹ ਪਰਿਵਾਰ ਵੀ ਹੈਗੇ ਜਿਨ੍ਹਾਂ ਦੀ ਇੱਥੇ ਪੈਲੀ ਵੀ ਹੈ ਨਹੀਂ ਗੀ, ਉਹ ਬਸ ਆ ਗਏ ਆ ਵੀ ਚਲੋ ਖਾਲਸਾ ਏਡ ਆ ਗਈ ਆ, ਸੰਗਤ ਆ ਰਹੀ ਆ, ਆਪਾਂ ਜੇ ਮਸ਼ੀਨਰੀ ਨਾਲ ਸਹਿਯੋਗ ਨਹੀਂ ਕਰ ਸਕਦੇ ਹੋਰ ਕਿਸੇ ਨਾਲ, ਆਪਾਂ ਤਨ ਦਾ ਸਹਿਯੋਗ ਦੇ ਰਹੇ ਸਾਨੂੰ।
ਉੱਥੇ ਕੋਈ ਪਾਣੀ ਦੀ ਸੇਵਾ ਲੱਗਾ, ਕੋਈ ਲੰਗਰ ਦੀ ਸੇਵਾ 'ਚ ਲੱਗਾ, ਕੋਈ ਟਰੈਕਟਰਾਂ 'ਚ ਡੀਜ਼ਲ ਭਰਨ 'ਚ ਲੱਗਾ ਵਾ, ਹਰ ਇੱਕ ਆਪੋ ਆਪਣੀ ਸੇਵਾ ਦੇ ਰਿਹਾ ਵਾ। ਟਾਸਕ ਇਦਾਂ ਦੇ ਤੇ ਔਖੇ ਹੁੰਦੇ ਆ, ਪਰ ਜਿਹਦੇ ਜਿਸ ਬਾਪੂ ਅਗਾੜੀ ਅਰਦਾਸ ਕੀਤੀ ਆ ਉਹਨੇ ਆਪੇ ਮਸਲੇ ਹੱਲ ਕਰਨੇ ਆ। ਜੇ ਕੋਈ ਸਾਨੂੰ ਚੈਲੰਜ ਆਉਂਦਾ ਵੀ ਆ ਤੇ ਸਾਡੀ ਤੇ ਉਹਦੇ ਅੱਗੇ ਅਰਦਾਸ ਬੇਨਤੀ ਆ, ਉਹਨੇ ਆਪੇ ਮਸਲੇ ਹੱਲ ਕਰਕੇ ਦੇਣੇ।
ਤਾਂ ਜ਼ਮੀਨ ਪੱਧਰੀ ਕਰਨ ਤੋਂ ਬਾਅਦ ਹੋਰ ਕਿਹੜੀ ਕਿਹੜੀ ਸੇਵਾ ਜਿਹੜੀ ਹੈ ਇਸ ਜਗ੍ਹਾ ਤੇ ਕੀਤੀ ਜਾਏ?
ਜ਼ਮੀਨ ਪੱਧਰੀ ਕਰਨ ਤੋਂ ਬਾਅਦ ਅਸੀਂ ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਅਗਲੀ ਫਸਲ ਦੀ ਬਿਜਾਈ ਕਰਾ ਕੇ ਗਏ ਸਾਂ, ਇਦਾਂ ਹੀ ਅਸੀਂ ਇੱਥੇ ਅਗਲੀ ਫਸਲ ਦੀ ਬਿਜਾਈ ਕਰਾ ਕੇ ਜਾਵਾਂਗੇ। ਹੁਣ ਇਸ ਟਾਈਮ ਤੇ ਕਣਕ ਦੀ ਖੇਤੀ ਹੋ ਜਾਣੀ ਆ। ਹੋਰਨਾਂ ਇਲਾਕਿਆਂ ਵਿੱਚ ਮੰਨ ਲਓ ਜਿੱਥੇ ਹੁਣ ਪਾਣੀ ਖੜਾ ਹੋ ਸਕਦਾ, ਇੱਥੇ ਕਣਕ ਨਾ ਬੀਜੀ ਜਾਵੇ। ਆਉਣ ਵਾਲੇ ਸਮੇਂ ਦੀ ਫਸਲ, ਮੱਕੀ ਦੀ ਫਸਲ, ਮੂੰਗੀ ਦੀ ਫਸਲ ਆ, ਤੋਰੀਆ, ਸਰੋਂ, ਜੋ ਵੀ ਫਸਲ ਦੀ ਬਿਜਾਈ ਹੋਊਗੀ ਉਹ ਅਸੀਂ ਬਿਜਾਈ ਬੀਜ ਤੱਕ ਕਰਕੇ ਜਾਵਾਂਗੇ।
ਭਾਈ, ਲਾਸਟ ਸਵਾਲ ਹੈ ਕਿ ਜਿਸ ਜਗ੍ਹਾ ਤੇ ਆਪਾਂ ਮੌਜੂਦ ਹਾਂ, ਗੁਰਚੱਕ ਪਿੰਡ ਜਿੱਦਾਂ ਤੁਸੀਂ ਦੱਸਿਆ, ਤਾਂ ਇਸ ਪਿੰਡ ਦੇ ਵਿੱਚ ਕਿੰਨੇ ਫੁੱਟ ਪਾਣੀ ਸੀਗਾ?
ਇਸ ਪਿੰਡ ਦੇ ਵਿੱਚ ਜਦੋਂ ਆਪਣੀ ਚੌਵੀ ਪੱਚੀ ਨੂੰ ਚੌਵੀ ਤਰੀਕ ਨੂੰ ਬੰਨ੍ਹ ਟੁੱਟਦਾ, ਦੋਵਾਂ ਦਿਨਾਂ ਦੇ ਵਿੱਚ ਇਸ ਪਿੰਡ ਦੇ ਵਿੱਚ ਜਿੱਥੇ ਆਪਾਂ ਹੁਣ ਖੜੇ ਹਾਂ, ਇੱਥੇ ਲਗਭਗ ਬਾਰਾਂ ਤੋਂ ਚੌਦਾਂ ਫੁੱਟ ਪਾਣੀ ਸੀ ਇਸ ਇਲਾਕੇ ਦੇ ਵਿੱਚ।
ਜੀ।
ਇਸ ਪਿੰਡ ਤੋਂ ਪਿੰਡ 'ਚ ਪਾਣੀ ਵੀ ਗਿਆ ਵਾ, ਫਸਲਾਂ ਦੇ ਵਿੱਚ ਬਾਰਾਂ ਤੋਂ ਚੌਦਾਂ ਫੁੱਟ ਪਾਣੀ ਸੀ, ਯਾਨੀ ਕਿ ਫਸਲ ਦਾ ਟੋਟਲੀ ਨੁਕਸਾਨ ਆ, ਬੋਰਾਂ ਦਾ ਨੁਕਸਾਨ ਆ, ਕਿਤੇ ਬਿਜਲੀ ਦਾ ਖਰਾਬ ਹੋ ਗਿਆ, ਬਿਜਲੀ ਦਾ ਪ੍ਰਬੰਧ ਨਹੀਂ ਇੱਥੇ ਹੈਗਾ। ਟੋਟਲ ਹੀ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ। ਚੌਦਾਂ ਫੁੱਟ ਪਾਣੀ ਦੇ ਵਿੱਚ ਕੋਈ ਮੋਟਰ ਨਹੀਂ ਬਚੀ, ਕੋਈ ਫਸਲ ਨਹੀਂ ਬਚੀ, ਕੋਈ ਬੰਬੀਆਂ ਦੇ ਕੋਠੇ ਨਹੀਂ ਬਚੇ, ਟੋਟਲ ਸਾਰਾ ਕੁਝ ਖਤਮ ਹੈ ਇਹਨਾਂ ਦਾ ਜੀ।
ਸਾਰਾ ਨੁਕਸਾਨ ਆ ਗਿਆ।
ਬਿਲਕੁਲ ਸਾਰਾ ਨੁਕਸਾਨ ਹੋ ਗਿਆ ਜਨਾਬ।
ਹੁਣ ਸੇਵਾ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ?
ਸੇਵਾ ਇਸੇ ਤਰ੍ਹਾਂ ਨਾਲ ਸੰਗਤ ਦੇ ਸਹਿਯੋਗ ਨਾਲ ਸਾਡੀ ਸੇਵਾ ਜਾਰੀ ਆ। ਅਸੀਂ ਅਗਲੀ ਫਸਲ ਬੀਜਣ ਤੱਕ ਉਹਦੇ 'ਚ ਜੇ ਕੋਈ ਮੋਟਰਾਂ ਦੀ ਸਪੋਰਟ ਇਹਨਾਂ ਨੂੰ ਮਿਲੀ ਕਰਨੀ ਪਈ, ਉਹ ਵੀ ਅਸੀਂ ਕਰਾਂਗੇ। ਹਰ ਚੀਜ਼ ਦੇ ਨਾਲ ਇਹਨਾਂ ਦੇ ਨਾਲ ਖੜੇ ਆ ਅਸੀਂ। ਤੇ ਇੱਕ ਸਾਲ ਮੰਨ ਕੇ ਚੱਲਦੇ ਹਾਂ ਵੀ ਇਸ ਇਲਾਕੇ 'ਚ ਅਸੀਂ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਸਾਲ ਸਾਡੀ ਸੇਵਾ ਚੱਲਦੀ ਰਹੀ ਸੀ, ਉਹਦੇ ਵਿੱਚ ਵੀ ਅਸੀਂ ਅਨੇਕਾਂ ਹੀ ਕਿੱਲੇ ਪੱਧਰੇ ਕਰਕੇ ਜ਼ਮੀਨ ਬਿਜਾ ਕੇ ਦਿੱਤੀ ਸੀ। ਹੁਣ ਵੀ ਅਸੀਂ ਕੱਲ੍ਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤਾ ਵਾ, ਪਰ ਅਸੀਂ ਇਹਨੂੰ ਲੰਮਾ ਸਮਾਂ ਲੈ ਕੇ ਚੱਲਾਂਗੇ। ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ, ਪਿੰਡਾਂ ਵਿੱਚ ਵੀ ਟੀਮਾਂ ਲੱਗੀਆਂ ਨੇ, ਫਸਲ ਦਾ ਜਿਹੜਾ ਨੁਕਸਾਨ ਹੈ, ਫਸਲ 'ਚ ਵੀ ਟੀਮਾਂ ਲੱਗੀਆਂ ਨੇ।
ਇਸੇ ਤਰ੍ਹਾਂ ਨਾਲ ਸੇਵਾ ਕਰਦੇ
ਬਿਲਕੁਲ ਜੀ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ।
ਜੀ। ਤਾਂ ਪੰਜਾਬੀਆਂ ਨੂੰ ਕੀ ਇੱਕ ਅਪੀਲ ਕਰਨੀ ਚਾਹੋਗੇ, ਕਿਉਂਕਿ ਜਿਹੜੇ ਪੰਜਾਬੀ ਆਉਣਾ ਚਾਹੁੰਦੇ ਨੇ ਲੇਕਿਨ ਕਈ ਕਾਰਨਾਂ ਕਰਕੇ ਇੱਥੇ ਨਹੀਂ ਪਹੁੰਚ ਪਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਪੰਜਾਬੀਆਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਓ, ਜੇ ਅੱਜ ਇਹਨਾਂ ਤੇ ਇਹ ਦੁੱਖ ਦੀ ਘੜੀ ਬਣੀ ਆ, ਬਹੁ ਪੰਜਾਬ ਜਾਂ ਪੰਜਾਬੀ ਇਹ ਬਹੁਤ ਵੱਡੇ ਨੇ, ਦਾਨੀ ਸੱਜਣ ਬਹੁਤ ਵੱਡੇ ਨੇ, ਪਰ ਇਹ ਜਗ੍ਹਾ ਥੋੜ੍ਹੀ ਆ। ਜੇ ਆਪਾਂ ਰਲ ਮਿਲ ਕੇ ਹੰਬਲਾ ਮਾਰੀਏ ਤੇ ਇਹਨਾਂ ਨੂੰ ਆਪਾਂ ਦੁਬਾਰਾ ਪੈਰਾਂ ਸਿਰ ਕਰ ਸਕਦੇ ਹਾਂ। ਆਓ ਇਕੱਠੇ ਹੋ ਕੇ ਆਪਣੇ ਮਸ਼ੀਨਰੀ ਲੈ ਕੇ ਕਿਸੇ ਤੇਲ ਦਾ ਸਹਿਯੋਗ ਕਰ ਸਕਦੇ, ਮਸ਼ੀਨਰੀ ਦਾ ਕਰ ਸਕਦੇ ਹਾਂ, ਜਾਂ ਆਉਣ ਵਾਲੇ ਬੀਆਂ ਦੇ ਵਿੱਚ ਕੋਈ ਸਹਿਯੋਗ ਕਰ ਸਕਦੇ ਹਾਂ। ਰਲ ਮਿਲ ਕੇ ਆਪਾਂ ਹੰਬਲਾ ਮਾਰੀਏ, ਇਹਨਾਂ ਨੂੰ ਅਗਲੀ ਫਸਲ ਬਿਜਾ ਕੇ ਇਹਨਾਂ ਦੇ ਪੈਰਾਂ ਸਿਰ ਕਰੀਏ।
ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਸਾਡੇ ਨਾਲ ਖਾਲਸਾ ਏਡ ਤੋਂ ਦਵਿੰਦਰ ਸਿੰਘ ਜੀ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਤਾਂ ਇਸ ਜਗ੍ਹਾ ਤੇ ਜਿੱਥੇ ਮੌਜੂਦ ਹਾਂ, ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰ ਸਾਂਝੀ ਕੀਤੀ ਜਾਵੇ। ਇਹ ਪਿੰਡ ਦੀਆਂ ਪੈਲੀਆਂ ਸੀਗੀਆਂ ਜਿੱਥੇ ਕਿ ਰਾਵੀ ਦਰਿਆ ਨੇ ਆਪਣਾ ਇੱਕ ਵੱਖਰਾ ਰੂਪ ਜਿਹੜਾ ਜੋ ਲੋਕਾਂ ਤੱਕ ਪਹੁੰਚਾਇਆ, ਕਿਉਂਕਿ ਇਸ ਜਗ੍ਹਾ ਤੇ ਪੰਦਰਾਂ, ਜਿੱਦਾਂ ਦੱਸਿਆ ਗਿਆ ਕਿ ਬੀਤੇ ਦਿਨਾਂ 'ਚ ਜਦੋਂ ਪਾਣੀ ਆਉਂਦਾ ਤਾਂ ਚੌਦਾਂ ਤੋਂ ਪੰਦਰਾਂ ਫੁੱਟ ਪਾਣੀ ਜਿਸ ਜਗ੍ਹਾ ਤੇ ਆਪਾਂ ਮੌਜੂਦ ਹਾਂ ਇਸ ਜਗ੍ਹਾ ਤੇ ਸੀਗਾ। ਤਾਂ ਹੁਣ ਸੇਵਾ ਜਿਹੜੀ ਆ ਖਾਲਸਾ ਏਡ ਵੱਲੋਂ ਸ਼ੁਰੂ ਕਰ ਦਿੱਤੀ ਗਈ ਆ, ਇਹਨਾਂ ਪੈਲੀਆਂ ਨੂੰ ਪੱਧਰੀ ਕਰਨ ਦੀ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਇਸ ਹੜ੍ਹਾਂ ਨੂੰ ਲੈ ਕੇ ਅਸੀਂ ਲਗਾਤਾਰ ਪਹਿਲੇ ਦਿਨ ਤੋਂ ਸਾਂਝੀ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਦੇ ਨਾਲ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਲੋੜ ਪਏਗੀ, ਜਿੱਥੇ ਵੀ ਕੱਲੇ ਕੱਲੇ ਮੌਕੇ ਦੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਪਿੰਡ ਗੁਰਚੱਕ।